ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਅੱਜ ਰਾਤ ਪੰਜਾਬ ਦੇ ਮੌਸਮ ਦੀ ਜਾਣਕਾਰੀ ਬਾਰੇ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਕਿ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹਿਣ ਵਾਲਾ ਹੈ, ਕਿਉਂਕਿ ਮੌਸਮ ਵਿਭਾਗ ਵੱਲੋਂ ਜੋ ਅਲਰਟ ਜਾਰੀ ਕੀਤੇ ਗਏ ਸਨ ਮੀਂਹ ਦੇ, ਉਹ ਕਿਤੇ ਨਾ ਕਿਤੇ ਕਮਜ਼ੋਰ ਪੈਂਦੇ ਦਿਖਾਈ ਦੇ ਰਹੇ ਨੇ। ਬੱਦਲਵਾਈ ਸਿਸਟਮ ਪੰਜਾਬ ਚੋਂ ਜਾ ਚੁੱਕੀ ਹੈ। ਫਿਲਹਾਲ ਮੌਸਮ ਪਹਾੜੀ ਖੇਤਰਾਂ ਵਿੱਚ ਵਿਗੜਦਾ ਹੋਇਆ ਦਿਖਾਈ ਦੇ ਰਿਹਾ, ਪੰਜਾਬ ਦਾ ਮੌਸਮ ਸਾਫ਼ ਹੈ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਬਣ ਰਹੇ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਨਾਲ ਦੀ ਨਾਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਕਿਸਾਨ ਵੀਰਾਂ ਲਈ ਅੱਜ ਰਾਤ ਮੌਸਮ ਦੀ ਇਹੀ ਅਪਡੇਟ ਹੈ ਕਿ ਮੌਸਮ ਜ਼ਿਆਦਾਤਰ ਠੀਕ ਰਹੇਗਾ। ਮੀਂਹ ਦੀ ਸੰਭਾਵਨਾ ਕਾਫੀ ਜ਼ਿਆਦਾ ਘਟ ਚੁੱਕੀ ਹੈ। ਬੱਦਲਵਾਈ ਵਾਲਾ ਮਾਹੌਲ ਬੇਸ਼ੱਕ ਬਣਿਆ ਰਹੇਗਾ, ਪਰ ਜਿਹੜੇ ਹਾਲਾਤ ਨੇ ਉਹ ਕਿਤੇ ਨਾ ਕਿਤੇ ਸਾਫ਼ ਹੁੰਦੇ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਅੱਜ ਰਾਤ ਸਿਰਫ ਹਲਕੀ ਦਰਮਿਆਨੀ ਕਹਿ ਦਈਏ ਬੱਦਲਵਾਈ ਕਿਸੇ ਕਿਸੇ ਇਲਾਕੇ ਵਿੱਚ ਦੇਖਣ ਨੂੰ ਮਿਲੇਗੀ। ਪਰ ਹਾਂ, ਕੱਲ੍ਹ ਸਵੇਰ ਤੋਂ ਪੱਛਮੀ ਸਿਸਟਮ ਪੰਜਾਬ ਵਿੱਚ ਐਂਟਰ ਕਰ ਸਕਦੇ ਨੇ, ਜਿਸ ਦੇ ਨਾਲ ਹਲਕੀ ਦਰਮਿਆਨੀ ਬੂੰਦਾਬਾਂਦੀ, ਕਿਣਮਣ ਕਣੀ ਦਾ ਮਾਹੌਲ ਕੱਲ੍ਹ ਦੇ ਵੇਲੇ ਬਣ ਸਕਦਾ ਹੈ। ਪਰ ਅੱਜ ਰਾਤ ਦੀ ਅਗਰ ਗੱਲ ਕੀਤੀ ਜਾਵੇ ਤਾਂ ਜ਼ਿਆਦਾਤਰ ਮੌਸਮ ਠੀਕ ਹੀ ਬਣੇ ਰਹਿਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਸਾਫ਼ ਰਹਿਣ ਕਾਰਨ ਤਾਪਮਾਨ ਵੀ ਵਧਣਗੇ। ਦਿਨ ਦੇ ਸਮੇਂ ਕੜਾਕੇ ਦੀ ਧੁੱਪ ਪਈ ਹੈ, ਜਿਸ ਦੇ ਕਾਰਨ ਕਣਕਾਂ ਹੁਣ ਪਾਣੀ ਮੰਗਣਾ ਸ਼ੁਰੂ ਕਰ ਚੁੱਕੀਆਂ ਨੇ। ਪਰ 14 ਅਤੇ 15 ਤਰੀਕ ਨੂੰ ਇੱਕ ਸਿਸਟਮ ਜਿਹੜਾ ਪੰਜਾਬ ਵੱਲ ਟਰੈਵਲ ਕਰ ਰਿਹਾ, ਉਸ ਦੇ ਮੱਦੇਨਜ਼ਰ ਪੰਜਾਬ ਵਿੱਚ 14-15 ਤਰੀਕ ਨੂੰ ਮੀਂਹ ਦੀ ਸੰਭਾਵਨਾ ਹਲਕੀ ਦਰਮਿਆਨੀ ਬਣਦੀ ਹੋਈ ਦਿਖਾਈ ਦੇ ਸਕਦੀ ਹੈ। ਪਰ ਅਗਰ ਗੱਲ ਕੀਤੀ ਜਾਵੇ ਤਾਂ ਮੀਂਹ ਕੋਈ ਬਹੁਤ ਵੱਡਾ ਨਹੀਂ ਹੈ, ਹਲਕੇ ਦਰਮਿਆਨੀ ਬੂੰਦਾਬਾਂਦੀ ਮਾਝੇ ਅਤੇ ਦੁਆਬੇ ਦੇ ਇਲਾਕੇ ਵਿੱਚ ਦੇਖਣ ਨੂੰ ਮਿਲੇਗੀ। ਪਰ ਜ਼ਿਆਦਾਤਰ ਪੰਜਾਬ ਦਾ ਮੌਸਮ ਸਾਫ਼ ਅਤੇ ਸਹੀ ਬਣੇ ਰਹਿਣ ਦੀ ਹੀ ਉਮੀਦ ਦਿਖਾਈ ਦੇ ਰਹੀ ਹੈ। ਅਗਰ ਆਉਂਦੇ ਸਮਿਆਂ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਮੌਸਮ ਹੈ ਇਹ ਕੋਈ ਬਹੁਤ ਬੜਾ ਰੋਲ ਜਿਹੜਾ ਹੁਣ ਚੇਂਜ ਉਹਦੇ ਵਿੱਚ ਦਿਖਾਈ ਦੇਵੇਗਾ, ਕਿਉਂਕਿ ਹੁਣ ਸਰਦੀਆਂ ਤੋਂ ਗਰਮੀਆਂ ਵੱਲ ਮੌਸਮ ਜਾ ਰਿਹਾ ਹੈ, ਗਰਮੀਆਂ ਸ਼ੁਰੂ ਹੋ ਚੁੱਕੀਆਂ ਨੇ, ਤਾਂ ਅਜਿਹੇ ਦੇ ਵਿੱਚ ਗਰਜ ਚਮਕ ਅਤੇ ਮੀਂਹ ਦੇ ਹਾਲਾਤ ਅਚਾਨਕ ਬਣਦੇ ਦਿਖਣਗੇ ਤੇ ਉਹ ਜਾਣਕਾਰੀਆਂ ਜਿਹੜੀਆਂ ਸਾਰੀਆਂ ਨੇ ਤੁਹਾਡੇ ਤੱਕ ਪਹੁੰਚਦੇ ਕਰਾਂਗੇ। ਤੇ ਰਿਕੁਐਸਟ ਤਾਂ ਹੀ ਕਰਦੇ ਰਹਿੰਦੇ ਕਿ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਉਹ ਜਿਹੜੀ ਜਾਣਕਾਰੀ ਹੋਵੇਗੀ ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਤੁਹਾਨੂੰ ਮਿਲ ਸਕੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ, ਅਗਲੀਆਂ ਜਾਣਕਾਰੀਆਂ ਲੈ ਕੇ ਜਲਦ ਹਾਜ਼ਰ ਹੁੰਦੇ ਆ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।